ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ ਵੀਰ ਕੋਲ।
ਕਿੱਦਾਂ ਬਣਦੀ
ਦੋ ਤਿੰਨ ਤਾਜ਼ੇ ਸੂਏ ਪਸ਼ੂ ਆ, ਇੱਕ ਬੂਰੀ ਵੀ ਲੱਗਦਾ ਹੈਗੀ ਵੀਰ ਕੋ, ਬੂਰਾ ਬੱਚਾ ਵੀ ਬੱਝਾ ਵਾ ਤੇ ਇੱਕ ਤਾਜ਼ੀ ਸੂਈ ਵੈੜ।
ਤੁਹਾਡੇ ਦੋਣੀ ਝੋਲੀ, ਤੁਹਾਡੇ ਦੋਣੀ ਝੋਲੀ।
ਬਾਕੀ ਤੋਕੜਾਂ ਗੱਬਣਾ ਵੀ ਦਿਖਾਵਾਂਗੇ, ਬਹੁਤ ਹੀ ਸੋਹਣੇ ਪਸ਼ੂ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਆਪਾਂ ਹਰ ਵਾਰ ਬੇਨਤੀ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ।
ਅੱਛਾ, ਮੂੰਹ ਹੀ ਪਾਇਆ ਵਾ ਇਹਨੂੰ।
ਆਪਾਂ ਵੀਰ ਨਾਲ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਭਿੰਡਰ ਸਾਹਿਬ, ਤੁਸੀਂ ਸੁਣਾਓ?
ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਉਹ ਹੈਗੇ ਸੱਤ ਅੱਠ ਭਿੰਡਰ ਸਾਹਿਬ ਆਪਣੇ ਕੋਲ।
ਠੀਕ ਆ ਜੀ। ਤੇ ਕਿੰਨੀਆਂ ਤਾਜ਼ੀਆਂ ਸੂਈਆਂ?
ਤਾਜੀ ਸੂਈ ਇੱਕ ਗਾਂ ਜੇ, ਇੱਕ ਮੱਝ ਜੇ, ਇੱਕ ਮੱਝ ਬੂਰੀ ਵੇਗੀ ਜੇ, ਇੱਕ ਡੇਢ ਕੁ ਮਹੀਨਾ ਸੂਆ ਬੱਚਾ ਗਾਂ ਮੱਝ ਆਪਣੇ ਕੋਲ, ਤੇ ਇੱਕ ਤਾਜੀ ਸੂਈ, ਇੱਕ ਉਹ ਬਾਹਰ ਮੱਝ ਇੱਕ ਹੈਗੀ ਜੋਰ।
ਹਾਂਜੀ, ਠੀਕ ਠੀਕ ਆ ਜੀ। ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀ ਦੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਜੇ ਮੇਰਾ।
ਹਾਂਜੀ,
ਨਾਮ ਮੇਰਾ ਪ੍ਰਭ ਜੇ, ਸਤਾਨਵੇਂ ਅੱਠ ਸੌ ਨੌਂ ਗਿਆਰਾਂ ਸੱਤ ਸੌ ਛਿਆਨਵੇਂ।
ਠੀਕ ਆ।
ਬਾਬਾ ਨੋਹ ਸਿੰਘ ਸਮਾਧ ਤੋਂ ਵੀਰ ਚਾਰ ਕਿਲੋਮੀਟਰ ਬੈਕ ਸਾਈਡ ਤੇ ਮੇਰਾ ਪਿੰਡ ਜੇ।
ਤੇ ਅੱਜ ਤੁਸੀਂ ਲੇਟ ਹੋ ਗਏ, ਮੈਨੂੰ ਅੱਧਾ ਘੰਟਾ ਹੋ ਗਿਆ ਤੁਹਾਡੇ ਘਰ ਬੈਠੇ ਨੂੰ।
ਉਹ ਚਲੋ ਵੀਰ, ਮੈਂ ਮਾੜਾ ਗਿਆ ਕਿਤੇ ਤਾਂ ਲੇਟ ਹੋ ਗਏ ਤੁਸੀਂ।
ਹਾਂ, ਠੀਕ ਆ।
ਚਲੋ ਗਲਤੀ ਵੀਰ ਜੀ ਮੰਨਦੇ ਆ, ਮਾਫੀ ਮੰਗਦੇ ਤੁਹਾਡੇ ਕੋਲ।
ਪਿਛਲੀ ਵਾਰ ਲਾਮਾ ਦੇ ਦਿੱਤਾ ਸੀ, ਨਾਲ ਦੀ ਨਾਲ ਵੀ ਲੇਟ ਆਏ ਜੇ।
ਚਲੋ ਵੀਰ ਜੀ, ਚਲੋ ਤੁਸੀਂ ਫਿਰ ਬਦਲਾ ਲਿਆ ਵਾ
ਨਹੀਂ, ਬਦਲਾ ਤੁਸੀਂ ਫੇਰ ਲੈ ਲਿਆ ਵਾ।
ਵੀਰ ਜੀ, ਤੁਹਾਨੂੰ ਤੁਸੀਂ ਹਫਤੇ ਦੀ ਗੱਲ ਚੇ ਚੇਤੇ ਰੱਖ ਕੇ ਅੱਜ ਬਦਲਾ ਲਿਆ ਮੇਰੇ ਕੋਲ।
ਚੱਲ ਕੋਈ ਗੱਲ ਨਹੀਂ।
ਠੀਕ ਹੈ ਵੀਰ, ਕੋਈ ਗੱਲ ਨਹੀਂ।
ਤੇ ਕਿ ਆ ਗੱਬਣ ਤੋਂ ਸ਼ੁਰੂਆਤ ਕਰੀਏ?
ਇਹ ਇਹ ਗੱਭਣੀ ਵੀਰ, ਇਹ ਗੱਭਣੀ, ਇਹ ਹੈ ਠੰਡੀ ਠੁੰਡੀ ਇਦਾਂ ਹੀ।
ਠੀਕ ਆ। ਦਿਨ ਕਿੰਨੇ ਲੈ ਜੂ?
ਦਿਨ ਦਸ ਲੈ ਜੇ, ਅੱਠ ਲੈ ਜੇ।
ਤੋਰੋ ਵੀਰ ਜੀ ਇਹਨੂੰ। ਦਿਨ ਅੱਠ ਲੈ ਜੇ, ਦਸ ਲੈ ਜੇ।
ਤੁਰੀ ਮਣ
ਆਹ ਵੇਖ ਲਓ ਜੀ, ਜਰਸੀ ਦੇ ਵਿੱਚ ਆਉਂਦੀ ਆ, ਠੰਡੀ ਧੀਰੀ ਆ। ਦਿਨ ਅੱਠ ਦਸ ਹੋ ਸਕਦਾ ਵੀ ਪੰਦਰਾਂ ਲੈ ਜੇ, ਤੇ ਹੋ ਸਕਦਾ ਕਿ ਜੇ ਕਿਸੇ ਦੇ ਘਰ ਚੱਲ ਜੇ ਦੂਰ ਤਾਂ ਪਹਿਲਾਂ ਵੀ ਸੂਪੇ।
ਬਿਲਕੁਲ ਅਮਰਤਾ ਜੀ ਮੇਰੀ।
ਇਹ ਕੁਝ ਚੀਜ਼ਾਂ ਰੱਬ ਨੂੰ ਪਤਾ ਹੁੰਦੀਆਂ, ਬੰਦੇ ਦੇ ਵੱਸ ਦੀ ਗੱਲ ਨਹੀਂ ਗੀ।
ਹੈਲੋ
ਆਹ ਵੇਖੋ ਜੀ ਵੈੜ ਆਪਾਂ ਦਿਖਾ ਦਿੰਦੇ, ਵੈੜ ਸਮਝ ਲਓ, ਗਾਂ ਸਮਝ ਲਓ, ਤੁਹਾਡੀ ਮਰਜ਼ੀ ਆ ਜੀ। ਬਾਕੀ ਥਣ ਮੁੱਠੀ ਦੀ ਚਵਾਲਾ ਲੱਗਾ ਜੀ ਇਹਦਾ। ਆਹ ਵੇਖੋ, ਕਰੋ ਚੈੱਕ। ਆ ਜਾਓ, ਮੋੜ ਲੈ ਲੱਡੂ ਵੀਰ, ਜਾਣ ਦੇ, ਕਰੋ ਚੈੱਕ। ਤਾਂ ਮੁੱਲ ਬਿਲਕੁਲ ਵੀਰ ਦੇ ਛੋਟੇ ਛੋਟੇ ਹੁੰਦੇ ਆ।
ਲੜੀ ਸਾਹਿਬ,
ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਕਈ ਨਾ ਕੁਝ ਭੈਣ ਭਰਾਵਾਂ ਕੋਲ ਫੋਨ ਨਹੀਂ ਹੁੰਦੇ ਤੇ ਉਹਨਾਂ ਨੂੰ ਜਾਨਵਰਾਂ ਦੀ ਲੋੜ ਹੁੰਦੀ ਆ, ਤੇ ਜਿਹੜੇ ਭੈਣ ਭਰਾਵਾਂ ਕੋਲ ਫੋਨ ਹੁੰਦੇ ਆ ਉਹਨਾਂ ਨੂੰ ਵੀਡੀਓ ਸ਼ੇਅਰ ਕਰ ਦਿਆ ਕਰੋ ਜਾਂ ਦੱਸ ਪਾ ਦਿਆ ਕਰੋ ਲਾਗੇ ਬੰਨੇ, ਤਾਂ ਜੋ ਅਗਲਿਆਂ ਦਾ ਫਾਇਦਾ ਹੋ ਜੇ। ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਦੁੱਧ ਵੀ ਜੀ ਇਹ ਘਰ ਵਾਲੇ ਨੇ ਅਸੀਂ ਪੰਦਰਾਂ ਸੋਲਾਂ ਕਿਲੋ ਚੋਇਆ ਵਾ, ਚਲੋ ਇਹਨਾਂ ਦੇ ਹੱਸ ਕੇ ਚਵਾਈ ਜਾਊਗੀ।
ਹਾਂਜੀ, ਹਾਂ, ਥਣ ਥੁਣ ਓਕੇ ਸਾਰੇ, ਬਾਤ ਘਾਟ ਤਾਂ ਨਹੀਂ ਕੋਈ ਹੈਗੀ?
ਗਾਂ ਚੰਗੀ ਜਰਸੀ ਜੁਰਸੀ ਐ ਥਾਂ ਥੁਣ ਓਕੇ ਜਮਾ ਓਕੇ ਵੀਰਾ ਵੇ, ਠੰਡੀ ਬੜੀ।
ਠੀਕ ਆ, ਠੀਕ ਆ।
ਪਰ
ਤੇ ਮੁੱਲ ਕਿੰਨਾ ਕਰਨਾ?
ਮੁੱਲ ਵਿੱਚ ਪੰਤਾਲੀ ਹਜ਼ਾਰ ਰੁਪਈਆ, ਚਾਲੀ ਹਜ਼ਾਰ ਦੀ ਕਰਦਾਂ।
ਦੇਣੀ ਕਿੰਨੇ ਦੀ ਆ? ਛੋੜ
ਭਿੰਡਰ ਸਾਹਿਬ ਕੋ ਫੋਨ ਲਾ ਭੈਣ ਭਰਾ, ਮੌਕੇ ਤੇ ਗੱਲ ਹੀ ਕੋਈ ਨਹੀਂ।
ਕਿੰਨੀ ਕੁ?
ਕਰਦਾ ਖੁੱਲੀ, ਕਰਦਾ ਖੁੱਲੀ, ਖੁੱਲੀ ਕਰਾਂਗੇ ਛੋੜ ਖੁੱਲੀ।
ਫੋਨ ਲਾ ਲੇ ਕੋਈ, ਲਾ ਲਓ ਹਿਸਾਬ ਕਿ ਤੁਸੀਂ ਚਾਲੀ ਚਾਲੀ ਹਜ਼ਾਰ ਕਿਹਾ ਵਾ,
ਚਾਲੀ ਹਜ਼ਾਰ ਖੁੱਲੀ ਛੋੜ ਕਰਾਂਗੇ ਭਿੰਡਰ ਸਾਹਿਬ।
ਦੋ ਹਜ਼ਾਰ
ਯਾਰ ਜ਼ਿਆਦੀ ਕਰਨੀ ਹੋਵੇ ਫਿਰ ਤੇ ਪੰਜ ਹਜ਼ਾਰ ਕਰਦਾ ਮਿੰਟ ਸਾਹਿਬ, ਪੈਂਤੀ ਹਜ਼ਾਰ ਚ ਕੋਈ ਨਹੀਂ, ਫਿਰ ਵੀ ਮਾਰਦਾ ਕਰਾਂਗੇ।
ਪੰਜ ਹਜ਼ਾਰ, ਪੈਂਤੀ ਹਜ਼ਾਰ ਦੀ। ਉਹ ਚੋਂ ਮੌਕੇ ਤੇ ਮਾਣ ਹੋਊਗਾ, ਫੋਨ ਲਾਇਓ।
ਹੋਊਗਾ ਹੋਊਗਾ ਵੀਰੇ, ਬਾਕੀ ਐ ਠੰਡੀ ਜੇ।
ਬਾਕੀ ਸੋਹਣੀ ਇਹਨੇ ਸਾਰਾ ਸਿਆਲ ਦੁੱਧ ਦੇਣਾ, ਜਰਸੀ ਆ ਜੀ, ਬਹੁਤ ਕੁਆਲਿਟੀ ਚੰਗੀ ਆ।
ਹਾਂਜੀ ਹਾਂਜੀ।
ਅਗਲੀ ਜਿਹੜੀ ਤੋਕੜ ਗੱਬਣਾ ਵੀਰ ਜੀ, ਤੋਰੋ ਉਹਨੂੰ ਵੀ।
ਤੋਕੜ ਕਪੜਾ ਖੋਲਿਆ, ਲੜਿਆ ਖੋਲਿਆ।
ਤੋਕੜ ਗੱਬਣ ਵੈੜ ਵੇਖੋ, ਕੱਦ ਕਾਠ ਚੈੱਕ ਕਰਿਓ ਵੈੜ ਦਾ। ਵੀਰ ਜੀ, ਕਿੰਨਾ ਦੁੱਧ ਆ ਤੇ ਗੱਬਣ ਕਿੰਨੇ ਚਿਰ ਦੀ?
ਦੁੱਧ ਵੀਰ ਪੰਜ ਕਿਲੋ ਪੰਜਾਂ ਮਹੀਨਿਆਂ ਦੀ।
ਪੰਜਾਂ ਮਹੀਨਿਆਂ ਦੀ ਗੱਬਣ ਤੇ ਪੰਜ ਕਿਲੋ ਦੁੱਧ। ਆਹ ਵੇਖੋ ਜੀ।
ਨਾ ਨਾ ਰੈਡ ਸੀ ਵੀਡੀਓ ਬਣਾਈ
ਤੇ ਵੀਰ ਜੀ, ਸੱਜਰ ਨੇ ਕਿੰਨਾ ਕੁ ਦੁੱਧ ਚਵਾਇਆ ਇਹਨੇ?
ਸੱਜਣ ਵੀ ਚੌਦਾਂ ਪੰਦਰਾਂ ਕਿਲੋ ਚਵਾਇਆ ਨੇ,
ਕਿੰਨਾ?
ਚੌਦਾਂ ਪੰਦਰਾਂ ਕਿਲੋ ਨੇ ਚਵਾਇਆ ਹੋਇਆ।
ਚੌਦਾਂ ਪੰਦਰਾਂ ਕਿਲੋ ਦੁੱਧ ਚਵਾਇਆ ਵਾ।
ਹਾਂਜੀ, ਤੇਰਾ ਵੈੜ ਚੰਗੀ ਹੋ ਸਕਦਾ ਚਵਾਇਆ ਹੋਇਆ, ਪਰ ਆਪਾਂ ਗਰੰਟੀ ਨਹੀਂ ਦੇਖੀ ਦੀ ਵੀਰ।
ਨਹੀਂ, ਦੁੱਧ ਜਿੱਡਾ ਕੱਦ ਆ, ਜਿੱਡੀ ਬੇਲ ਆ, ਚੌਦਾਂ ਪੰਦਰਾਂ ਕਿਲੋ ਇਹਨੇ ਦੁੱਧ ਚਵਾਇਆ ਹੋਣਾ ਵਾ।
ਬਾਰਾਂ ਤੇਰਾਂ ਕਿਲੋ ਚਵਾਇਆ ਹੋਊਗਾ।
ਤੇ ਸੂਈ ਨੂੰ ਕੀ ਪਤਾ ਦੋ ਸਾਲ ਨਹੀਂ ਹੋ ਗਏ ਇਹਨੂੰ।
ਪਤਾ ਕੀ ਵੀਰ ਜੀ, ਹਾਂ ਇਹ ਹੋ ਸਕਦਾ, ਇਹ ਹੋ ਸਕਦਾ।
ਜੇ ਪੰਜ ਕਿਲੋ ਹੁਣ ਦੇਣ ਡਈ ਆ, ਕੀ ਪਤਾ ਬਣੀ ਦੋ ਹੀ ਸਾਲ ਹੀ ਹੋਵੇ।
ਨਹੀਂ ਪੰਜ ਦੁੱਧ ਹੈਗਾ, ਪੰਜ ਕਿਲੋ ਚੋਣ ਡਿਆ ਪਾਂਗੇ ਪਿੰਡ ਦਾ, ਪੰਜ ਕਿਲੋ ਚੋਣ ਡਿਆ।
ਕਈ ਨਾ ਕਈ ਭੈਣ ਭਰਾ ਇਹੋ ਜਿਹੇ ਟੀਕਾ ਹੀ ਨਹੀਂ ਲਵਾਉਂਦੇ ਵੀ ਦੁੱਧ ਦਈ ਜਾਂਦੇ।
ਹਾਂ ਹਾਂ, ਕਹਿੰਦੇ ਲੰਮਾ ਦੁੱਧ ਹੀ ਦੁੱਧ ਹੀ ਜਾਣ ਡਈ, ਟੀਕਾ ਲਾ ਕਰਨਾ ਵਾ।
ਆਹੋ, ਇਦਾਂ ਕਰਦੇ ਕਈ।
ਤੇ ਬਾਕੀ ਚੰਗੀ ਆ, ਰਾਜੀ ਰੂਜੀ ਆ।
ਹਾਂਜੀ ਹਾਂਜੀ।
ਥਣ ਬਹੁਤ ਵਧੀਆ ਆ ਗਿਆ, ਥਣ ਬਹੁਤ ਸੋਹਣੇ ਆ, ਹੈਗੀ ਸੀਲ ਜੇ, ਕੋਈ ਬਾਤ ਘਾਟ ਨਹੀਂ ਹੈਗੀ, ਕੋਈ ਭਾੜਾ ਭੁੜਾ ਨਹੀਂ ਪਾਉਣਾ ਨੂੰ।
ਥਣ ਬੜੇ ਸੋਹਣੇ ਲੱਗੇ ਇਹਨੂੰ। ਕੋਈ ਬਾਤ ਘਾਟ ਤੇ ਨਹੀਂ ਕੋਈ? ਅੱਛਾ, ਠੰਡੀ ਸੀਲ ਆ, ਠੀਕ ਆ।
ਏਦਾਂ ਥੱਲੇ ਬਹਿਣਾ ਤੇ
ਤੇ ਕਿੰਨਾ ਕਰਨਾ ਮੁੱਲ?
ਮੁੱਲ ਦਾ ਪਿੰਡ ਸਾਹਿਬ ਪੈਂਤੀ ਹਜ਼ਾਰ ਦੇ ਦਈਏ।
ਛੋੜ ਕਿੰਨੀ ਕਰੇਗਾ?
ਪਿੰਡ ਸਾਹਿਬ ਕਰਦਾ ਦੋ ਹਜ਼ਾਰ ਰੁਪਈਆ,
ਜੈ ਜੈ ਕਰਦੇ ਮੈਂ ਕਹਿੰਦਾ।
ਪਿੰਡ ਸਾਹਿਬ ਤੀਹ ਹਜ਼ਾਰ ਦੇ ਦਾਂਗੇ ਵਛੀਏ ਫਿਕਸ।
ਫਿਕਸ ਛੋੜ ਹੋਊਗੀ?
ਕੋਈ ਯਾਰ ਫਿਕਸ ਨਹੀਂ ਕਰਨੇ ਆਪਾਂ, ਕੋਈ ਭੈਣ ਭਰਾ ਫੋਨ ਲਾਵੇ ਮੋੜਨਾ ਨਹੀਂ ਕਿਸੇ ਨੂੰ ਵੀ, ਮਾਨਦਾਨੇ ਚੋਂ ਵੀ ਹੋਊਗਾ।
ਲਓ ਵੀ, ਜਿੰਨੋਂ ਵੀ ਪਸੰਦ ਹੋਵੇ ਫੋਨ ਲਾ ਲੇ। ਪੰਜ ਕਿਲੋ ਦੁੱਧ ਹੁਣ ਚੋ ਕੇ ਖੜੇ, ਕੋਈ ਮੰਨੇ ਨਾ ਮੰਨੇ ਨਾ।
ਫੋਨ ਲਾਵੇ ਦੁੱਧ ਪੰਜ ਕਿਲੋ ਵੀਰ, ਚੋਕੇ ਖੜੇ, ਚੋਕੇ ਖੜੇ, ਦੋ ਟਾਈਮ ਚੋ, ਚਾਰ ਟਾਈਮ ਚੋਗੇ।
ਅਗਲੀ ਕਿਦਾਂ ਆ, ਗੱਬਣੇ ਅੱਗੇ ਕਿ ਕਿਦਾਂ?
ਨਹੀਂ ਤਾਜੀ ਸੂਈ ਗਾਂ ਵਖੀ ਵੀਰ, ਆ ਬੱਚਾ ਵਿਖਾ ਦੇ ਬੜੇ ਤੁਸੀਂ ਸੂਈ ਹੈ।
ਤਾਜੀ ਸੂਈ, ਕੱਢ ਬਾਹਰ ਉਹਨੂੰ। ਆੜਾ ਬੱਚਾ ਇਹਦਾ ਵੱਛੀ ਕਿ ਵੱਛਾ ਵਾ?
ਹਾਂਜੀ ਜੀ, ਜੀ ਪਾ ਲਈ ਇਹਨਾਂ ਬੱਚਾ ਵੀ ਬੱਚਾ ਮਗਰ
ਵੱਛਾ ਮਗਰ ਜੇ ਆ, ਸੁਸਤੀ ਆ ਜੇ। ਆਹ ਵੇਖੋ, ਹੁਣੇ ਜੇਰ ਦੀ ਮਾੜੀ ਜੀ ਦਿਖਾ ਦਿੰਦੇ ਤੁਹਾਨੂੰ। ਆਹ ਜੇਰ ਸੁੱਟਤੀ ਜੇ ਇਹਨੇ। ਕਰੋ ਚੈੱਕ ਜੀ, ਵੈੜ ਚੈੱਕ। ਲਓ ਵੀ, ਵੀਰ ਨੇ ਸੰਭਾਲੀ ਚੰਗੀ ਆ। ਥਣ ਵੇਖੋ ਕਿੱਦਾਂ ਦਾ ਲੱਗਾ ਵਾ ਤੇ ਚੰਗੀ ਸੋਹਣੀ ਆ।
ਥਾਣ ਤੇ ਵੀਰਾ ਗੁੱਲੇ ਵਾਲੇ ਕਾਢਾ ਹੀ ਗੜੀ ਨਹੀਂ ਤੇ
ਉੱਤੋਂ ਲਾ ਦੀ ਵੀਰ ਜੀ, ਮਾੜਾ ਜਿਹਾ ਕੰਬਲ ਜਿਹਾ ਲਾ ਦੋ।
ਮੈਂ ਕਿਹਾ ਮਾੜੀ ਤਾਜੀ ਸੂਈ ਦਾ ਕਰਕੇ ਲਾ
ਇਹ ਆ ਕਿ ਲਿੱਸੀ ਨਹੀਂ ਹੋਈ ਕੋਈ, ਇਹ ਨਾ ਕਵੇ ਵੀ ਸੂ ਕੇ ਲਿੱਸਾ ਹੋ ਗਿਆ ਵਾ ਬਹੂ।
ਨਾ ਨਾ ਵੇਖ ਵੀਰ ਵੇਖ ਇਧਰ ਥਾਣ ਤੇ ਭਾਵੇਂ ਜਿੱਦਾਂ ਮਰਜ਼ੀ ਵਿਖਾ ਵੀਰ।
ਥਣ ਵੇਖਿਓ ਪਹਿਲਾਂ, ਆਹ ਵੇਖੋ ਥਣ, ਕੱਡਾ ਮੋਟਾ ਥਣ ਵਾ ਕੇ ਕੇਲਿਆਂ ਵਰਗਾ ਥਣ ਪੂਰਾ ਮੋਟਾ।
ਲੈ ਨਾ ਪੁੱਤ
ਡਰਦੀ ਮੇਰੇ ਤੋਂ ਥੋੜਾ ਜਿਹਾ,
ਕੋਈ ਨਹੀਂ ਤੇ ਕੁੱਟਦੀ ਢਾ ਦਿੰਦੇ ਡਰਦੀ ਨਾ ਕਰ
ਜਾਣ ਦੇ,
ਬੱਚੇ ਛੱਡ ਕੇ ਮਾਰ ਦੇਣਾ ਵੀਰ।
ਕੋਈ ਨਹੀਂ।
ਥਾਣ ਬਹੁਤ ਸਾਫ ਹੈ ਵੀਰ, ਪਾਈ ਹੋਈ ਪਾਈ ਹੋਈ ਆ।
ਆਹ ਵੇਖੋ, ਚੁਆਈ ਕਿੱਦਾਂ ਰੱਸੀ ਪਾ ਕਰਨੀ ਪਊਗੇ?
ਨਹੀਂ ਵੀਰੇ, ਆਪਾਂ ਧਾਰਾਂ ਨਹੀਂ ਮਾਰੀਆਂ ਦੇ ਦੀਆਂ,
ਠੀਕ ਆ, ਜੇ ਮਾਰੀਆਂ ਨਹੀਂ ਧਾਰਾਂ।
ਧਾਰਾਂ ਨਹੀਂ ਮਾਰੀਆਂ ਦੀਆਂ।
ਲੋ ਕੋਈ ਗੱਲ ਨੀ, ਆਪੇ ਭੈਣ ਭਰਾ ਆ ਕੇ ਮਾਰੂਗੇ ਧਾਰਾਂ ਜਿੰਨੇ ਖੜਨੀ ਹੋਈ ਹੈ ਕਿ ਮਾਰਨੀਆਂ ਵਾ।
ਬਿਲਕੁਲ ਬਿਲਕੁਲ ਪਿੰਡ ਸਾਹਿਬ ਇਹ ਮਾਰਦੇ ਨੇ ਪਿੰਡ ਸਾਹਿਬ ਕੋ
ਲਓ ਮਾਰ ਕੇ ਦਿਖਾ ਦਿੰਨੇ।
ਬਾਬਾ ਨਾਲ ਧੰਨ ਗੁਰੂ ਰਾਮਦਾਸ।
ਥੋੜੀ ਡਰ ਜਾਂਦੀ ਸਾਡੇ ਤੋਂ। ਆ ਵੇਖੋ, ਬੋਲਾ ਜੇ ਆਉਣ ਡਿਆ ਜੇ, ਚੈੱਕ ਕਰੋ।
ਚਵਾ ਚੈੱਕ ਕਰੋ ਜੀ। ਬਾਕੀ ਸੂਈ ਬਿਲਕੁਲ ਅੱਜ ਜੇ।
ਕੋਈ ਭੂਰ ਛੱਟਾ ਨਹੀਂ ਜੇ, ਹੁਣੇ ਸੂਈ ਜੀ ਵੀਰੇ ਦੇ। ਉਹ ਯੇਰੋ ਖਾਤੀ ਵੀਰਾਂ ਨੂੰ ਯੇਰ ਜੂਰ ਪਾਦੀ।
ਠੀਕ ਆ, ਜੇਰ ਪਾਤੀ ਆ। ਠੀਕ ਆ, ਤੇ ਕਿੰਨਾ ਕੁ ਵੀਰ ਜੀ ਦੁੱਧ ਚਵਾਊਗੀ?
ਬਾਕੀ ਲੇਵਾ ਵੇਖੋ ਵੀਰ ਜੀ, ਵੇਖੋ ਚੱਪਾ ਪੂਰਾ ਬਾਹਰ ਕੱਢੀ ਜਾਂਦੀ ਹੈ।
ਹਾਂਜੀ ਹਾਂਜੀ, ਦੁੱਧ ਮੈਂ ਕਿੰਨਾ ਕੁ ਚਵਾਊਗੀ?
ਦੁੱਧ ਵੀਰ ਸੇਵਾ ਦਾ ਹੋਣਾ ਏ, ਭਾਵੇਂ ਕੋਈ ਵੀਹ ਕਿਲੋ ਚਵਾ, ਆਪਾਂ ਧਾਰਾਂ ਦੇਣੀ ਏ।
ਠੀਕ ਆ, ਹੁਣ ਤੇ ਬੋਲੇ ਤੇ ਦੇਣੀ ਆਪਾਂ ਹਨਾ। ਠੀਕ ਆ,
ਬੋਲਾ ਹੁਣ ਕੋਈ ਸੱਤ ਅੱਠ ਕਿਲੋ ਕੱਢ ਜੂ, ਪਰ ਆਪਾਂ ਚੋਇਆ ਨਹੀਂ ਵੀਰੇ। ਆ ਧਾਰਾਂ ਤੁਹਾਡੇ ਸਾਹਮਣੇ ਮਾਰੀਆਂ ਜੇ।
ਠੀਕ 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 ਆ। ਤੇ ਮੁੱਲ ਕਿੰਨਾ ਕਰਨਾ?
ਮੁੱਲ ਦਾ ਪਚਵੰਜਾ ਹਜ਼ਾਰ ਰੁਪਏ ਜੀ।
ਛੋੜ,
ਯਾਰ ਖੰਡ ਕਰਦਾ ਮਿੰਟ ਸਾਹਿਬ ਤੁਹਾਡੇ ਤੇ, ਕੋਈ ਫੋਨ ਲਾਵੇ ਕੋਈ ਨਹੀਂ, ਮੋੜ ਦੇਣੀ ਆਪਾਂ ਕਿਸੇ ਨੂੰ।
ਫੋਨ ਲਾ ਲੈ ਕੋਈ। ਚਲੋ ਠੀਕ ਹੈ ਜੀ।
ਬਾਕੀ ਸੱਚਵਾ ਵਿਖਾ ਮੇਰਾ ਵੀਰ, ਮੱਝਾਂ ਵੀ
ਥਾਣ ਵੇਖੋ ਦੂਜੇ ਬੰਨੇ ਆਪਾਂ ਦਿਖਾ ਦਿੰਦੇ, ਪੂਰਾ ਮੋਟਾ ਥਾਣਾ, ਚੰਗਾ ਥਾਣਾ ਜੀ, ਕੁਆਲਿਟੀ ਚੰਗੀ।
ਥਾਨ ਥਾਨ ਨਾ ਧਾਰ ਨਾ ਧਾਰ ਬਰਾਬਰ ਆਊਗੀ ਦੀ, ਇਹਨਾਂ ਵੀ ਆਪਾਂ ਨੂੰ ਗੱਲ ਕਰ।
ਠੀਕ ਆ, ਲੈ ਆ ਬੰਦੇ ਵੀਰ, ਲੱਡੂ ਵੀ ਅਗਲੀ ਖੋਲ ਕੇ ਲਿਆ ਜਿਹੜੀ ਦਿਖਾਉਣੀ ਆ, ਛੇਤੀ ਕਰਨੇ ਰਾਣਾ ਜੀ। ਲੋ ਵੀ ਅਗਲੇ ਨੰਬਰ ਤੇ ਇਹ ਗੱਬਣ ਆ ਵੀਰ ਜੀ, ਗੱਬਣ ਜਰਸੀ ਵਸ਼ੀ, ਕੱਦ ਕੱਦ ਪੂਰਾ ਵੱਡਾ।
ਗੱਬਣ ਗੱਬਣ ਵੱਜੀ ਪਿਓਰ ਜਰਸੀ ਵੀਰ, ਐ ਬਲੈਕ ਜਰਸੀ, ਫੁੱਲ ਵੱਡਾ ਵੱਡੀ ਕਰ ਦਿਆ ਰਿਹਾ।
ਆ ਵੇਖੋ ਜੀ, ਕਰੋ ਚੈੱਕ, ਫਿਕਸ ਆਰਡਰ ਵਾਲੀ ਆ, ਕੱਦ ਵੀ ਚੰਗਾ, ਬੇਲ ਵੀ ਚੰਗੀ ਆ, ਸੋਹਣੀ ਆ ਜੀ ਪੂਰੀ।
ਠੰਡੀ ਵੀ ਚੰਗੀ ਆ, ਠੰਡੀ ਵੀ ਚੰਗੀ ਆ।
ਹਾਂਜੀ, ਠੰਡੀ ਤੇਰੀ। ਥਾਣ ਵੇਖੋ, ਲੱਤ ਪਛਾਂ ਕਰ ਵੀਰ ਮੜੀ ਜੀ।
ਪੁੱਤ ਪਰਾਂ ਕਰ ਲੱਤ ਓਏ।
ਆ ਵੇਖੋ ਥਾਣ ਦੀ ਕੁਆਲਿਟੀ ਚੈੱਕ। ਦਿਨ ਕਿੰਨੇ ਕੁ ਲੈ ਵੀਰ ਜੀ ਇਹ?
ਦੇਣ ਵੀਰ ਜੀ ਲੈ ਜੂਗੀ ਕੋਈ ਪੰਜ ਸੱਤ ਲੈ ਜੇ, ਆਪਾਂ ਦੋ ਚਾਰ ਦਿਨ ਹੀ ਖੜਨੇ ਵੀਰ, ਫਸੀ ਤਿਆਰ ਹੋ ਗਈ ਏ।
ਆ ਵੇਖੋ, ਬਾਕੀ ਫਿਕਸ ਆਰਡਰ ਵਾਲੀ ਆ, ਚੰਗਾ ਸੋਹਣਾ ਲੇਵਾ ਤਿਆਰ ਕਰੂਗੀ। ਸੂਆ ਇਹਦਾ ਕਿੰਨਾ ਵਾ?
ਸੂਆ ਵੀਰ ਦੂਜਾ ਸੂਣਾ ਇਹਨੇ ਮੱਛੀ ਨੇ,
ਦੂਜਾ ਸੂਆ, ਬੇਲ ਦੀ ਕਾਫੀ ਲੰਮੀ ਆ।
ਕਾਫੀ ਲੰਮੀ ਵੀਰ ਜੀ ਵੇਲਦੀ।
ਹਾਂਜੀ,
ਛਿੱਗੀ ਨੇ ਦੰਦੀਆਂ ਛੋਟੀਆਂ ਵੀਰ ਜੀ ਰੱਖਦੀ ਜੇ, ਬਰਾਬਰ ਨਹੀਂ ਕੀਤੇ ਦੰਦ ਨੇ,
ਅੱਛਾ, ਛਿੱਗੀ ਦੀਆਂ ਦੰਦੀਆਂ ਛੋਟੀਆਂ। ਲਓ ਆ ਕਰੋ ਜੀ, ਆ ਕਰ ਲਓ ਚੈੱਕ ਜੀ।
ਛੋਟੇ ਇੱਕ ਦੰਦ ਜੀ। ਠੀਕ ਹੈ ਜੀ, ਬਰਾਬਰ ਨਹੀਂ ਕੀਤੇ।
ਹਾਂਜੀ,
ਜਿਹਨੇ ਨੇ ਆਹ ਬਣਾ ਮਾਰੀ ਦੇਣੇ ਵੀਰ ਪੰਜ ਚਾਰ ਦਿਨ ਖੜਦੇ ਨੇ, ਤਿਆਰੀ ਹੈ ਗਾਂ ਇਹ।
ਦਿਨ ਕਿੰਨੇ ਖੜੂਗੀ ਇਹ? ਬਾਕੀ ਚੰਗਾ ਸੋਹਣਾ ਲੇਵਾ ਤਿਆਰ ਕਰੂ ਹਨਾ।
ਬਹੁਤ ਸੋਹਣਾ ਵੀਰ ਜੀ। ਬਾਕੀ ਆ ਠੰਡੀ ਕਿਤੇ ਕੋਈ ਵੱਛੀ ਦੇ ਕਾਹਨੂੰ ਗੱਲਾਂ ਐ ਕਹਾਂ, ਵੱਛੀ ਵੀ ਉਸੇ ਖਲੋਗੀ ਗਾ ਤੁਰੀ ਜਾਂਦੀ।
ਹਾਂਜੀ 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 ਹਾਂਜੀ, ਲਾ ਜਾਓ। ਤੇ ਕਿੰਨਾ ਕੁ ਦੁੱਧ ਚਵਾਊ
ਘਰ ਵਾਲਿਆਂ ਦੇ ਵੀਰ ਪਹਿਲੇ ਸੂਏ ਅਸੀਂ ਇਹ ਤੋਂ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਵਾ।
ਤੇ ਮੁੱਲ ਕਿੰਨਾ ਕਰਨਾ ਇਹਦਾ?
ਚਲੋ ਮੁੱਲ ਵੀ ਜੇ ਕਰ ਲਈਏ ਪੰਜਾਹ ਕਰ ਲਈ, ਪਚਵੰਜਾ ਕਰ ਲਈਏ, ਵੱਛੀ ਵੱਡੀ ਆ।
ਹਾਂਜੀ
ਦੁੱਧ ਮੈਨੇ ਵੀਹ ਕਿਲੋ ਚਵਾ ਦੇਣਾ ਵਾ, ਵੀਹ ਨਾ ਚੋ ਪੰਦਰਾਂ ਚਵਾਊਗੀ ਜੀ, ਪੰਦਰਾਂ ਹੱਸ ਕੇ ਚਵਾਈ ਜਾਊਗੀ।
ਜੀ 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 ਜੀ, ਪੰਦਰਾਂ ਚਵਾਈ ਜਾਊਗੀ, ਪੰਦਰਾਂ ਹੀ ਬੜਾ ਇਹਦਾ, ਪੰਦਰਾਂ ਹੀ ਦੁੱਧ ਬਹੁਤ ਆ।
ਮੁੱਲ ਕਰ ਲਈ ਪਚਵੰਜਾ ਕਰ ਲਈ ਮੁੱਲ, ਦੁੱਧ ਹੀ ਚਿੱਟਾ ਵਰਗਾ ਹੁੰਦਾ ਇਹਦਾ ਮੱਝਾਂ ਵਰਗਾ।
ਹਾਂਜੀ,
ਤੇ ਬਾਕੀ ਹੁਣ ਦੇ ਵੀ ਤਿੱਪੀ ਜਾਣੀ ਆ।
ਬਿਲਕੁਲ ਬਿਲਕੁਲ। ਥਣ ਥੁਣ ਓਕੇ।
ਮੁੱਲ ਪਚਵੰਜਾ ਹਜ਼ਾਰ ਪਿੰਡ ਸਾਹਿਬ ਦਾ।
ਪਚਵੰਜਾ ਹਜ਼ਾਰ।
ਹਾਂਜੀ, ਪਿਓਰ ਜਰਸੀ ਜੇ, ਵੱਡੀ ਫੁੱਲ ਕੱਦ ਕਾਠ ਦੀ ਏ।
ਮਾਣ ਤਾਣ ਕਿੰਨਾ ਕਰੇਗਾ
ਪਿੰਡਰ ਸਾਹਿਬ ਜਿੰਨਾ ਕਰ ਕਰਦਾ ਕੋਈ ਨਹੀਂ,
ਦੱਸੋ, ਜਾਇਜ਼ ਜਿਹਾ ਕਰ ਦਈਏ।
ਦੋ ਹਜ਼ਾਰ ਵੀ ਛੱਡ ਦਈਏ।
ਛੋੜ ਉਹ ਚੋਂ
ਵੇਖ ਲਓ ਕੋਈ ਨਹੀਂ ਪਿੰਡਰ ਸਾਹਿਬ ਆ ਗਿਆ ਭੈਣ ਭਰਾ ਦਾ ਫੁੱਲ ਮਾਨਤਾ ਹੋਊਗਾ।
ਕਿੰਨੇ ਦੀ ਹੋ ਗਈ?
ਬਵੰਜਾ ਹਜ਼ਾਰ ਦੀ ਪਿੰਡਰ ਸਾਹਿਬ, ਤਰਵੰਜਾ ਦੀ ਹੋ ਗਈ
ਪੰਜਾਹ ਦੀ ਕਰਦੇ ਪੂਰੇ ਦੀ।
ਦੇਦਾ ਪਿੰਡਰ ਸਾਹਿਬ, ਫਿਰ ਵੀ ਆ ਗਿਆ ਭੈਣ ਭਰਾ ਦਾ ਮੋੜਨਾ ਨਹੀਂ ਫਿਰ ਵੀ ਆਪਾਂ ਫੁੱਲ ਛੋਟ ਹੋਊਗੀ, ਅਗਲੀ ਫੁੱਲ ਛੋਟ ਹੋਊਗੀ ਜੀ।
ਫੋਨ ਲਾਵੇਗਾ, ਛੋੜ ਹੋਰ ਹੋਊਗੀ। ਲਿਆ ਲੱਡੂ ਅਗਲੀ ਵੀ ਕੱਢ ਕੇ, ਛੇਤੀ ਕਰ। ਅੱਗੇ ਵੀਰ ਜੀ ਤੋਕੜ ਕੱਢਣਾ ਕੀ?
ਹਾਂਜੀ ਜੀ ਪਿੰਡਰ ਸਾਹਿਬ ਤੋਕੜ ਕੇ ਸਾਢੇ ਛੇ ਮਹੀਨੇ ਗੱਭਣ ਜੇ ਤੇ ਪੰਜ ਕਿਲੋ ਦੁੱਧ ਜੇ ਥੱਲੇ।
ਠੀਕ ਆ, ਤੇ ਇੱਕ ਹੋਰ ਤਾਜੀ ਸੂਈ ਹੈਗੀ ਆ, ਉਹ ਆਪਾਂ Bhinder farm ਤੇਰਾਂ ਤੇਰਾਂ ਦੇ ਪਾਉਣੀ ਆ, ਹਨਾ?
ਹਾਂਜੀ, ਇੱਕ ਹੋਰ ਹੈਗੀ ਤਾਜੀ ਸੂਈ, ਉਹ Bhinder ਫਾਰਮ ਤੇਰਾਂ ਤੇਰਾਂ ਤੇ ਪਾਵਾਂਗੇ ਜੀ। ਹਾਂਜੀ ਹਾਂਜੀ ਜੀ, ਬਿਲਕੁਲ ਤਾਜੀ ਸੂਈ, ਮੁੱਲ ਐ ਨਿਗਾਹ ਜਾ ਬਿਲਕੁਲ ਜੀ।
ਤਾਜੀ ਸੂਈ ਬਿਲਕੁਲ। ਤਾਂ ਮੁੱਲ ਉਹਦਾ ਕਿੰਨਾ ਕਰਨਾ ਵਾ? ਠੀਕ ਆ। ਤੇ ਇਹ ਕਿੰਨੇ ਚਿਰਾਂ ਦੀ ਗੱਭਣ ਆ?
ਇਹ ਸਾਢੇ ਛੇ ਮਹੀਨੇ ਦੀ ਗੱਭਣ ਜੀ ਭਿੰਡਰ ਸਾਹਿਬ, ਦੁੱਧ ਪੰਜ ਕਿਲੋ ਹੋ ਗਏ ਥੱਲੇ।
ਦੁੱਧ ਕਿੰਨਾ ਇਹਦੇ ਕੋਲ? ਪੰਜ ਕਿਲੋ ਦੁੱਧ ਤੇ ਸਾਢੇ ਛੇ ਮਹੀਨਿਆਂ ਦੀ ਗੱਭਣ।
ਹਾਂਜੀ ਹਾਂਜੀ, ਚੰਗੀ ਭਾਰੀ ਹੈ ਵੀਰ ਜੀ ਮੱਝ, ਵਜਨਦਾਰ ਆ।
ਬੇਲ ਬਾਲ ਕਾਫੀ ਲੰਮੀ ਆ। ਠੀਕ ਆ, ਆ ਜਾਓ ਵੀਰ ਜੀ, ਮੋੜ ਲਿਆਓ। ਆ ਵੇਖੋ ਪੂਰੀ ਸੋਹਣੀ ਆ, ਕੱਦ ਕਾਠ ਵੀ ਚੰਗਾ, ਸਿੰਗ ਵੀ ਸੋਹਣਾ ਲੱਗਾ ਇਹਦਾ, ਫੇਸ ਦੀ ਕੁਆਲਿਟੀ ਵੀ ਚੰਗੀ। ਸੂਆ ਤੀਜਾ ਆਊਗਾ, ਚੌਥੇ ਦੀ ਗਾਂ ਫੇਰ ਗੱਭਣ ਆ।
ਹੈਲੋ
ਕਰੋ ਚੈੱਕ।
ਹੈਲੋ
ਬਾਕੀ ਮੁੱਲ ਇਹਦਾ ਬਿਲਕੁਲ ਜਾਇਜ਼ ਜੇ।
ਹੈਲੋ,
ਪੰਜ ਕਿਲੋ ਹੁਣ ਦੁੱਧ ਆ ਤੇ ਗੱਭਣ ਤੁਸੀਂ ਵੀ ਆ ਕੇ ਚੈੱਕ ਕਰਾ ਲਿਓ।
ਆਪਣਾ ਡਾਕਟਰ ਲੈ ਆਵੇ ਵੀਰ ਜੀ, ਨਾਲ ਚੈੱਕ ਕਰਾ ਲੇਗੇ।
ਠੀਕ ਆ, ਤੁਸੀਂ ਚੈੱਕ ਕਰਾਈ ਹੈ ਵੀਰ ਜੀ?
ਆਪਣਾ ਡਾਕਟਰ ਲੈ ਆਓ, ਕੋਈ ਭੈਣ ਭਰਾ ਜਿਹਨੇ ਲੈਣੀ ਹੈ। ਮੇਰੀ ਚੈੱਕ ਹੋਈ ਵੀਰ ਜੀ।
ਠੀਕ ਹੈ। ਤੇ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਵੀਰ ਜੀ ਦਾ ਸੱਠ ਹਜ਼ਾਰ ਰੁਪਈਆ,
ਤੇ ਮਾਣ ਕਿੰਨਾ ਕਰਨਾ?
ਪਚਵੰਜਾ ਹਜ਼ਾਰ ਦੇ ਦਾਂ ਭਿੰਡਰ ਸਾਹਿਬ।
ਛੋੜ
ਕੋਈ ਨੀ, ਭਿੰਡਰ ਸਾਹਿਬ ਆਏਗਾ, ਭੈਣ ਭਰਾ ਦਾ ਮਾਨਤਾਨ ਖੁੱਲਾ ਕਰਾਂ,
ਕਰਦੇ ਥੋੜੀ ਜੀ, ਕਰਦੇ ਥੋੜੀ ਜੀ,
ਬਵੰਜਾ ਹਜ਼ਾਰ ਦੇ ਦਈਏ।
ਉਹ ਚੋਂ ਮਾਣ ਉਹ ਮੌਕੇ ਫੋਨ ਲਾ ਲੈ, ਕੋਈ ਕਰਨੀ ਕੋਈ ਗੱਲਬਾਤ ਹੋਰ
ਕੋਈ ਨੀ, ਤੇ ਭੈਣ ਭਰਾ ਆਏਗਾ ਤਾਂ ਮਾਨਤਾਨ ਹੋ ਜਾਊਗਾ। ਫੋਨ ਲਾਵੇ ਕੋਈ ਪਸੰਦ ਕਰੇ, ਫੋਨ ਲਾਵੇ ਕੋਈ ਪਸੰਦ ਕਰੇ। ਬਾਕੀ ਸਾਰੇ ਥਣ ਵਗਦੇ ਆ, ਜਿਹੜੀ ਗੱਭਣ ਕੋ ਤਿੱਪ ਕੇ ਲੈ ਜੇ ਤੇ ਜਿਹੜੀ ਸੂਈਆਂ ਉਹ ਚੋ ਕੇ ਲੈ ਜੇ ਵੀਰ ਆਪਣੇ, ਦੋ ਟਾਈਮ ਚੋਵੇ ਕੋਈ ਚਾਰ ਟਾਈਮ ਚੋਵੇ।
ਜੀ? ਠੀਕ ਕਰ ਲਿਓ ਵੀਰ ਨੂੰ ਫੋਨ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਿਹੜੀ ਗੱਲ ਕੋਈ ਪੁੱਛਣ ਵਾਲੀ ਰਹਿ ਗਈ ਉਹ ਵੀਰ ਨੂੰ ਫੋਨ ਤੇ ਪੁੱਛ ਲਿਓ। ਸਾਰੀਆਂ ਜਿੱਦਾਂ ਵੀਰ ਨੇ ਕਿਹਾ ਵੀ ਥਣ ਵਗਦੇ ਆਪਣੀਆਂ, ਚੋ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਏ। ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।